ਇਹ ਪ੍ਰੈਸ ਕਾਨਫਰੰਸ ਅਸੀਂ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਕ ਨਾ ਸਿਟੀ ਕੋ ਆਪਣਾ ਜਿਹੜਾ ਫਰੀਦਕੋਟ ਥਾਣਾ ਹੈਗਾ, ਇਹਦੇ 'ਚ ਬੀਤੇ ਜਿਹੜੀ ਬਾਰਾਂ ਤਰੀਕ ਨੂੰ ਅਸੀਂ ਆਪਣੀ ਨਿਕਲੀ ਇਸੇ ਮਹੀਨੇ ਦੀ, ਇਹਦੇ 'ਚ ਆਪਣੇ ਇੱਥੇ ਇੱਕ ਬਾਜੀਗਰ ਬਸਤੀ ਦਾ ਬੰਦਾ ਹੈਗਾ ਅਮਰਜੀਤ, ਉਹਨੇ ਆਪਾਂ ਨੂੰ ਆ ਕੇ ਦੱਸਿਆ ਕਿ ਕੇਰਾਂ ਇਹ ਜਦੋਂ ਬਾਜ਼ਾਰ ਕੱਪੜੇ ਲੈਣ ਗਿਆ ਸੀ ਤੇ ਇਹਨੂੰ ਨਾ ਗਿਆਰਾਂ ਬਾਰਾਂ ਬੰਦੇ ਤੇ ਕੁਝ ਅ, ਜਿਹੜੇ ਬਾਈ ਨੇਮ ਸੀ ਤੇ ਦੋ ਤਿੰਨ ਨਾਮਲੂਮ ਵਿਅਕਤੀਆਂ ਨੇ, ਤਕਰੀਬਨ ਪੰਦਰਾਂ ਕੁ ਵਿਅਕਤੀਆਂ ਨੇ ਪਹਿਲਾਂ ਤੇ ਉੱਥੇ ਉਹਨਾਂ ਨੇ ਇਹਨੂੰ ਕੁੱਟਮਾਰ ਕੀਤੀ ਬਾਜ਼ਾਰ 'ਚ, ਫਿਰ ਇਹਨੂੰ ਚੱਕ ਕੇ ਲੈ ਗਏ ਅੰਬੇਦਕਰ ਬਸਤੀ ਵਾਲਾ, ਉੱਥੇ ਜਾ ਕੇ ਇਹਦੀ ਫਿਰ ਕੁ- ਕੁੱਟਮਾਰ ਅ, ਕੀਤੀ ਤੇ ਫਿਰ ਜਿਸ ਦੇ ਚੱਲਦੇ ਅਸੀਂ ਸਿਟੀ ਫਰੀਦਕੋਟ 'ਚ ਇੱਕ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਪਰਚਾ ਦਿੱਤਾ, ਜਿਸ 'ਚ ਅਸੀਂ ਪੰਜ ਵਿਅਕਤੀ ਗ੍ਰਿਫਤਾਰ ਵੀ ਕਰ ਲਏ ਨੇ। ਇਹਦੇ 'ਚ ਸਭ ਤੋਂ ਜ਼ਰੂਰੀ ਗੱਲ ਦੱਸਣ ਵਾਲੀ ਇਹ ਹੈ ਕਿ ਇਹ ਜਿਹੜੇ ਬੰਦੇ ਹੁਣ ਦੋਸ਼ੀ ਨਾਮਜ਼ਦ ਹੋਏ ਨੇ, ਇਹ ਪਹਿਲਾਂ ਵੀ ਇੱਦਾਂ ਦੀਆਂ ਨਾ ਇਹਨਾਂ ਨੇ ਗੈਂਗ ਬਣਾਇਆ ਹੈ ਲੋਕਲ ਲੈਵਲ 'ਤੇ ਤੇ ਆਰਗੇਨਾਈਜ਼ਡ ਕ੍ਰਾਈਮ ਜਿਹਨੂੰ ਕੀ ਕਹਿੰਦੇ ਆ, ਉੱਦਾਂ ਦੀਆਂ ਘਰ ਧਾਰਾਵਾਂ 'ਚ ਕਿਸੇ ਨਾਲ ਲੁੱਟਾਂ ਖੋਹਾਂ ਤੇ ਲੜਾਈ ਝਗੜੇ ਇੱਦਾਂ ਦੀਆਂ ਕੰਮਾਂ 'ਚ ਪਹਿਲਾਂ ਵੀ ਆਰਗੇਨਾਈਜ਼ਡ ਜਿਹਨੂੰ ਕੀ ਕਹਿੰਦੇ ਤਰੀਕੇ ਨਾਲ ਅਹ, ਸ਼- ਇਹ ਮੁਲੱਵਸ ਨੇ ਤੇ ਆਪਾਂ ਇਹਨਾਂ 'ਤੇ ਫਿਰ ਆਰਗੇਨਾਈਜ਼ਡ ਕ੍ਰਾਈਮ ਦੀ ਇੱਕ ਧਾਰਾ ਬੀ ਐਨ ਐਸ ਦੇ ਅੰਡਰ ਇੱਕ ਸੌ ਗਿਆਰਾਂ ਬੀ ਐਨ ਐਸ, ਉਹ ਵੀ ਇਹਦੇ 'ਚ ਫਿਰ ਪਰਚਾ ਦੇ ਕੇ ਉਹਦਾ ਵਾਧਾ ਕੀਤਾ ਹੈਗਾ ਜੀ। ਤੇ ਹੁਣ ਇਹਨਾਂ ਨੂੰ ਰਿਮਾਂਡ 'ਤੇ ਲੈ ਕੇ ਤੇ ਇੱਕ ਬਾਕੀ ਇਹਨਾਂ ਦੇ ਸਾਥੀ ਜਿਹੜੇ ਹੈਗੇ ਉਹ ਵੀ ਪੁੱਛਾਂਗੇ ਤੇ ਅ, ਹੋਰ ਅੱਗੇ ਤਫਤੀਸ਼ ਆਪਣੀ ਚੱਲੂਗੀ। ਇਹ ਇਹ ਪ੍ਰੈਸ ਕਾਨਫਰੰਸ ਅਸੀਂ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਕ ਨਾ ਸਿਟੀ ਕੋ ਆਪਣਾ ਜਿਹੜਾ ਫਰੀਦਕੋਟ ਥਾਣਾ ਹੈਗਾ, ਇਹਦੇ 'ਚ ਬੀਤੇ ਜਿਹੜੀ ਬਾਰਾਂ ਤਰੀਕ ਨੂੰ ਅਸੀਂ ਆਪਣੀ ਨਿਕਲੀ ਇਸੇ ਮਹੀਨੇ ਦੀ, ਇਹਦੇ 'ਚ ਆਪਣੇ ਇੱਥੇ ਇੱਕ ਬਾਜੀਗਰ ਬਸਤੀ ਦਾ ਬੰਦਾ ਹੈਗਾ ਅਮਰਜੀਤ, ਉਹਨੇ ਆਪਾਂ ਨੂੰ ਆ ਕੇ ਦੱਸਿਆ ਕਿ ਕੇਰਾਂ ਇਹ ਜਦੋਂ ਬਾਜ਼ਾਰ ਕੱਪੜੇ ਲੈਣ ਗਿਆ ਸੀ ਤੇ ਇਹਨੂੰ ਨਾ ਗਿਆਰਾਂ ਬਾਰਾਂ ਬੰਦੇ ਤੇ ਕੁਝ ਅ, ਜਿਹੜੇ ਬਾਈ ਨੇਮ ਸੀ ਤੇ ਦੋ ਤਿੰਨ ਨਾਮਲੂਮ ਵਿਅਕਤੀਆਂ ਨੇ, ਤਕਰੀਬਨ ਪੰਦਰਾਂ ਕੁ ਵਿਅਕਤੀਆਂ ਨੇ ਪਹਿਲਾਂ ਤੇ ਉੱਥੇ ਉਹਨਾਂ ਨੇ ਇਹਨੂੰ ਕੁੱਟਮਾਰ ਕੀਤੀ ਬਾਜ਼ਾਰ 'ਚ, ਫਿਰ ਇਹਨੂੰ ਚੱਕ ਕੇ ਲੈ ਗਏ ਅੰਬੇਦਕਰ ਬਸਤੀ ਵਾਲਾ, ਉੱਥੇ ਜਾ ਕੇ ਇਹਦੀ ਫਿਰ ਕੁ- ਕੁੱਟਮਾਰ ਅ, ਕੀਤੀ ਤੇ ਫਿਰ ਜਿਸ ਦੇ ਚੱਲਦੇ ਅਸੀਂ ਸਿਟੀ ਫਰੀਦਕੋਟ 'ਚ ਇੱਕ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਪਰਚਾ ਦਿੱਤਾ, ਜਿਸ 'ਚ ਅਸੀਂ ਪੰਜ ਵਿਅਕਤੀ ਗ੍ਰਿਫਤਾਰ ਵੀ ਕਰ ਲਏ ਨੇ। ਇਹਦੇ 'ਚ ਸਭ ਤੋਂ ਜ਼ਰੂਰੀ ਗੱਲ ਦੱਸਣ ਵਾਲੀ ਇਹ ਹੈ ਕਿ ਇਹ ਜਿਹੜੇ ਬੰਦੇ ਹੁਣ ਦੋਸ਼ੀ ਨਾਮਜ਼ਦ ਹੋਏ ਨੇ, ਇਹ ਪਹਿਲਾਂ ਵੀ ਇੱਦਾਂ ਦੀਆਂ ਨਾ ਇਹਨਾਂ ਨੇ ਗੈਂਗ ਬਣਾਇਆ ਹੈ ਲੋਕਲ ਲੈਵਲ 'ਤੇ ਤੇ ਆਰਗੇਨਾਈਜ਼ਡ ਕ੍ਰਾਈਮ ਜਿਹਨੂੰ ਕੀ ਕਹਿੰਦੇ ਆ, ਉੱਦਾਂ ਦੀਆਂ ਘਰ ਧਾਰਾਵਾਂ 'ਚ ਕਿਸੇ ਨਾਲ ਲੁੱਟਾਂ ਖੋਹਾਂ ਤੇ ਲੜਾਈ ਝਗੜੇ ਇੱਦਾਂ ਦੀਆਂ ਕੰਮਾਂ 'ਚ ਪਹਿਲਾਂ ਵੀ ਆਰਗੇਨਾਈਜ਼ਡ ਜਿਹਨੂੰ ਕੀ ਕਹਿੰਦੇ ਤਰੀਕੇ ਨਾਲ ਅਹ, ਸ਼- ਇਹ ਮੁਲੱਵਸ ਨੇ ਤੇ ਆਪਾਂ ਇਹਨਾਂ 'ਤੇ ਫਿਰ ਆਰਗੇਨਾਈਜ਼ਡ ਕ੍ਰਾਈਮ ਦੀ ਇੱਕ ਧਾਰਾ ਬੀ ਐਨ ਐਸ ਦੇ ਅੰਡਰ ਇੱਕ ਸੌ ਗਿਆਰਾਂ ਬੀ ਐਨ ਐਸ, ਉਹ ਵੀ ਇਹਦੇ 'ਚ ਫਿਰ ਪਰਚਾ ਦੇ ਕੇ ਉਹਦਾ ਵਾਧਾ ਕੀਤਾ ਹੈਗਾ ਜੀ। ਤੇ ਹੁਣ ਇਹਨਾਂ ਨੂੰ ਰਿਮਾਂਡ 'ਤੇ ਲੈ ਕੇ ਤੇ ਇੱਕ ਬਾਕੀ ਇਹਨਾਂ ਦੇ ਸਾਥੀ ਜਿਹੜੇ ਹੈਗੇ ਉਹ ਵੀ ਪੁੱਛਾਂਗੇ ਤੇ ਅ, ਹੋਰ ਅੱਗੇ ਤਫਤੀਸ਼ ਆਪਣੀ ਚੱਲੂਗੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।